MES hockey club ਦੇ ਵੀਰਾਂ ਦੇ ਸੱਦੇ ਤੇ ਇੱਥੇ ਪਹੁੰਚੇ ਹੋਏ ਮੇਰੇ ਨੌਜਵਾਨ ਵੀਰ, ਮੇਰੀਆਂ ਮਾਤਾਵਾਂ ਤੇ ਭੈਣਾਂ ਅਤੇ ਸਤਿਕਾਰਯੋਗ MLA ਸਾਬ, ਚੇਅਰਮੈਨ ਸਾਹਿਬ ਰਾਜਿੰਦਰ ਸਿੰਘ ਜੀ, ਸਾਰੇ ਆਓ, ਗੁਰੂ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਵਧਾਈ ਦੇਣਾ ਚਾਹਾਂਗਾ ਵੀਰ ਜਸਪ੍ਰੀਤ ਸਿੰਘ ਜੀ ਨੂੰ, ਜਿਸ ਨੇ ਆਪਣੀ ਕੌਮੀਅਤ ਦਾ ਦਰਦ, ਆਪਣੇ ਨੌਜਵਾਨਾਂ ਦਾ ਦਰਦ, ਆਪਣੀ ਕਮਿਊਨਿਟੀ ਦਾ ਦਰਦ ਆਪਣੇ ਸੀਨੇ ਵਿੱਚ ਲੈ ਕੇ ਇਹ ਛੋਟੇ ਛੋਟੇ ਬੱਚੇ ਜਿਹੜੇ ਗੁਰੂ ਨਾਨਕ ਪਾਤਸ਼ਾਹ ਦੀ ਉਮਤ ਦੇ ਵਾਰਸ ਜਿਹੜੇ ਤਿਆਰ ਕੀਤੇ ਨੇ। ਕਿਉਂਕਿ ਗੁਰੂ ਪਿਆਰ ਵਾਲਿਓ, ਇਸ ਗੱਲ ਦੇ ਵਿੱਚ ਕੋਈ ਦੁਰਾਏ ਨਹੀਂ ਹੈ ਕਿ ਅੱਜ ਜਿਹੜੇ ਹਾਲਾਤ ਸਮਾਜ ਦੇ ਵਿੱਚ ਬਣੇ ਨੇ, ਚਿੱਟੇ ਵਰਗੇ ਇਸ ਭੈੜੀ ਲਾਹਨਤ ਨੇ ਪਤਾ ਨਹੀਂ ਕਿੰਨੇ ਕੁ ਘਰਾਂ ਦੇ ਘਰ ਜਿਹੜੇ ਨੇ ਉਹ ਖਾਲੀ ਕਰ ਦਿੱਤੇ ਨੇ। ਹਰ ਇੱਕ ਮਾਂ, ਹਰ ਇੱਕ ਬਾਪ ਦਾ ਇੱਕ ਸੁਪਨਾ ਹੁੰਦਾ ਹੈ ਕਿ ਜਦੋਂ ਅਸੀਂ ਸੰਸਾਰ ਦੇ ਵਿੱਚੋਂ ਸੁਰਖਰੂ ਹੋ ਕੇ ਜਾਈਏ ਤੇ ਸਾਡੀ ਜਿਹੜੀ ਹੈ ਸਿਵਿਆਂ ਨੂੰ ਲਾਟ ਸਾਡੇ ਬੱਚੇ ਦੇਵਣ। ਪਰ ਬੜਾ ਮੁਸ਼ਕਲ ਜੇ ਜਵਾਨ ਪੁੱਤਾਂ ਦੀ ਡੈੱਡ ਬਾਡੀ ਨੂੰ ਆਪਣੀ ਅੱਖਾਂ ਦੇ ਨਾਲ ਵੇਖਣਾ। ਅੱਜ ਬੜੇ ਮਾੜੇ ਹਾਲਾਤ ਬਣੇ ਹੋਏ ਨੇ। ਕਿਸੇ ਸ਼ਾਇਰ ਨੇ ਕਿਹਾ ਸੀ ਨਾ, ਅਣਖ ਦਾ ਅਸਲੀ ਨਸ਼ਾ ਭੁੱਕੀ ਪਿਲਾਵਣ ਵਾਲਿਆ, ਅੱਜ ਚੰਬੜੀਆਂ ਨੇ ਕੌਮ ਤੇਰੀ ਨੂੰ ਸੌ ਸੌ ਬਿਮਾਰੀਆਂ। ਤੇਰੇ ਮਾਸੂਮ ਪੁੱਤਾਂ ਦਾ ਖੂਨ ਗਿਰਵੀ ਰੱਖ ਕੇ ਇਹ ਸੇਵਕਾਂ ਦੀ ਕੌਮ ਮੰਗਦੀ ਪਈ ਹੈ ਜਥੇਦਾਰੀਆਂ। ਦੁਸ਼ਮਣਾਂ ਤੇ ਕੀ ਗਿਲਾ ਮੇਰੇ ਪਾਤਸ਼ਾਹ ਦੇ ਪਾਤਸ਼ਾਹ, ਵੇਚ ਦਿੱਤੀਆਂ ਤੇਰਿਆਂ ਸਰਦਾਰਾਂ ਖੁਦ ਸਰਦਾਰੀਆਂ। ਅੱਜ ਆਪਣੇ ਆਪ ਨੂੰ ਗੁਰੂ ਨਾਨਕ ਪਾਤਸ਼ਾਹ ਦੀ ਉਮਤ ਵਾਰਸ ਅਖਵਾਉਣ ਵਾਲੇ ਸਿਰਾਂ ਦੇ ਵਿੱਚ ਦਸਤਾਰਾਂ ਵੀ ਬੰਨ੍ਹਦੇ ਨੇ, ਪਰ ਅੱਜ ਸਭ ਤੋਂ ਜ਼ਿਆਦਾ ਚਿੱਟਾ ਜਿਹੜਾ ਉਹਨਾਂ ਕੋਲੋਂ ਫੜਿਆ ਜਾ ਰਿਹਾ ਹੈ। ਮੈਂ ਬੜੇ ਦੁਖੀ ਮਨ ਦੇ ਨਾਲ ਇਹ ਗੱਲ ਕਹਿਣਾ ਚਾਹੁੰਦਾ। ਸੋ ਅੱਜ MLA ਸਾਬ ਸਾਡੇ ਪਾਸ ਪਹੁੰਚੇ ਨੇ, ਇੱਕ ਦੋ ਬੇਨਤੀਆਂ ਮੈਂ ਉਹਨਾਂ ਨਾਲ ਕਰਨਾ ਚਾਹੁੰਦਾ, ਕਿਉਂਕਿ ਪਹਿਲੇ ਵੀ ਅਸੀਂ ਜਦੋਂ ਇੱਕ ਪ੍ਰੋਗਰਾਮ ਕਰਾਇਆ ਸੀ ਤੇ ਉਸ ਦੇ ਵਿੱਚ ਆਪ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜਿਹੜੇ SDPO RS ਪੁਰਾ ਆਏ ਨੇ, ਉਹਨਾਂ ਨੂੰ ਜ਼ਰੂਰ ਇਹ ਕੋਸ਼ਿਸ਼ ਕਰੋ, ਉਹਨਾਂ ਨੂੰ ਕਹੋ ਕਿ ਸਾਡੇ ਇਸ ਨਗਰ ਦੇ ਵਿੱਚ ਵੈਸੇ ਤਾਂ ਡਿਊਟੀ ਬਣਦੀ ਹੈ ਕਿ ਹਰ ਇੱਕ ਨਜ਼ਰ ਦੇ ਉੱਪਰ ਜਿੱਦਾਂ ਵੀ ਉਹਨਾਂ ਦਾ ਏਰੀਆ ਹੁੰਦਾ ਹੈ, ਉੱਥੇ ਨਜ਼ਰ ਰੱਖਣੀ, ਪਰ ਸਾਡੇ ਇਸ ਨਗਰ ਦੇ ਵਿੱਚ ਜ਼ਰੂਰ ਨਜ਼ਰ ਰੱਖਣ, ਕਿਉਂਕਿ ਅੱਜ ਵੀ ਇੱਥੇ ਜਿਹੜੀ ਚਿੱਟੇ ਦੀ ਭਰਮਾਰ ਹਜੇ ਵੀ ਜਾਰੀ ਹੈ।
ਅਸੀਂ ਇਹ ਦੁਖੀ ਮਨ ਦੇ ਨਾਲ ਕਹਿ ਰਹੇ ਹਾਂ, ਇਸ ਗੱਲ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਜਿਹੜੀ ਸਾਡੀ ਕਮਿਊਨਿਟੀ ਹੈ ਪੂਰਾ ਸਾਥ ਦੇਵੇਗੀ, ਪਰ ਇਹਨਾਂ ਚਿੱਟੇ ਵਰਗੇ ਨੂੰ, ਭੈੜੇ ਵਾਲੇ ਨੂੰ, ਇਹਨਾਂ ਨੂੰ ਨੱਥਾਂ ਪਾ ਕੇ, ਤਾਂ ਕਿ ਪਤਾ ਚੱਲੇ, ਕਿਉਂਕਿ 5 ਸਾਲ ਦਾ ਪੀਰੀਅਡ ਹੈ ਤੇ ਸਾਡੇ ਸਿਰਾਂ ਦੀਆਂ ਜਿਹੜੀਆਂ ਦਸਤਾਰਾਂ ਨੇ, ਇਹ ਦਸਤਾਰਾਂ ਨਹੀਂ, ਇੱਕ ਬੜੀ ਵੱਡੀ ਜ਼ਿੰਮੇਵਾਰੀ ਜੇ, ਜੇ ਅਸੀਂ ਇਸ ਜ਼ਿੰਮੇਵਾਰੀ ਨੂੰ ਸਮਝੀਏ ਤੇ ਤਾਂ, ਕਿਉਂਕਿ ਆਪਾਂ ਨੌਜਵਾਨਾਂ ਨੂੰ ਮਰਦੇ ਹੋਏ ਨਹੀਂ ਦੇਖ ਸਕਦੇ। ਗੁਰੂ ਨਾਨਕ ਪਾਤਸ਼ਾਹ ਦੇ ਉੱਮਤ ਦੇ ਜਿਹੜੇ ਵਾਰਸ ਨੇ ਨਾ, ਇਹ ਖਤਮ ਤਾਂ ਨਹੀਂ ਹੋ ਸਕਦੇ, ਪਰ ਕੁਝ ਭੇੜੀਏ ਜਿਹੜੇ ਨੇ ਇਸ ਸਮਾਜ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਨੇ ਕਲੰਕ, ਉਹਨਾਂ ਨੂੰ ਧੋਣ ਦੇ ਲਈ ਇਹ ਸਾਰੀ ਕਮਿਊਨਿਟੀ ਤੁਹਾਡੇ ਨਾਲ ਖੜੀ ਹੈ। ਲੇਕਿਨ ਉਸ ਦੇ ਲਈ ਤੁਸੀਂ ਜਿੰਨਾ ਵੀ ਹੋ ਸਕੇ ਸਖਤ ਤੋਂ ਸਖਤ, ਕਰੜੇ ਤੋਂ ਕਰੜਾ ਜਿਹੜਾ ਹੈ ਕਦਮ, ਉਹ ਤੁਸੀਂ ਚੁੱਕੋ। ਔਰ ਦੂਸਰੀ ਔਰ ਮੇਰੀ ਆਖਰੀ ਬੇਨਤੀ, ਕਿਉਂਕਿ ਸਮਾਂ ਜਿਹੜਾ ਹੈ ਇਜਾਜ਼ਤ ਨਹੀਂ ਦਿੰਦਾ, ਜਦੋਂ ਆਪਾਂ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਦੇ ਹਾਂ ਤੇ ਪਾਤਸ਼ਾਹ ਦਾ ਫਰਮਾਨ ਹੈ, "ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ।" ਜਿਸ ਬੋਲੀ ਨੂੰ, ਸਾਡੀ ਮਾਂ ਬੋਲੀ ਪੰਜਾਬੀ ਨੂੰ ਜੰਮੂ ਕਸ਼ਮੀਰ ਦੇ ਵਿੱਚੋਂ ਆਫੀਸ਼ੀਅਲ ਲੈਂਗੁਏਜ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ। ਸੋ ਮੈਂ ਤੁਹਾਨੂੰ ਇਹ ਵੀ ਬੇਨਤੀ ਕਰਨਾ ਚਾਹੁੰਦਾ, ਜਿਸ ਕੌਮ ਦੀ ਬੋਲੀ ਖਤਮ ਹੋ ਜਾਵੇ ਤੇ ਉਹ ਕੌਮਾਂ ਵੀ ਖਤਮ ਹੋ ਜਾਂਦੀਆਂ ਨੇ। ਇੱਕ ਤਾਂ ਮੇਰੀਆਂ ਮਾਤਾਵਾਂ ਇੱਥੇ ਬੈਠੀਆਂ ਨੇ, ਇਹਨਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਘਰਾਂ ਦੇ ਵਿੱਚ ਇਹ ਹਮਕੋ ਤੇ ਤੁਮਕੋ ਛੋੜ ਦਿਓ। ਗੁਰੂ ਪਿਆਰ ਵਾਲਿਓ, ਇਹ ਜਿਨ੍ਹਾਂ ਦੀ ਭਾਸ਼ਾ, ਭਾਸ਼ਾ ਕੋਈ ਵੀ ਮਾੜੀ ਨਹੀਂ, ਪਰ ਆਪਣੀ ਭਾਸ਼ਾ ਨੂੰ ਕਦੇ ਵੀ ਨਾ ਮਾਰੋ। ਜਦੋਂ ਬਹਾਦਰ ਸ਼ਾਹ ਦਾ ਦਰਬਾਰ ਲੱਗਾ ਸੀ ਨਾ, ਤੇ ਕਾਜੀ ਨੇ ਸਵਾਲ ਕੀਤਾ ਗੁਰੂ ਕਲਗੀਧਰ ਪਾਤਸ਼ਾਹ ਨੂੰ, "ਧਰਮ ਤੁਮਾਰਾ ਖੂਬ ਕਿ ਹਮਾਰਾ ਖੂਬ?" ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ, "ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ।" ਉਹਨਾਂ ਤੋਂ ਕਹਿਣ ਤੋਂ ਮੁਰਾਦ ਸੀ ਕਿ ਜਿਨ੍ਹਾਂ ਦੀ ਇਹ ਭਾਸ਼ਾ ਹੈ, ਤੁਹਾਡਾ ਧਰਮ ਤੁਹਾਨੂੰ ਮੁਬਾਰਕ ਤੇ ਸਾਡਾ ਸਾਨੂੰ ਮੁਬਾਰਕ। ਸੋ ਸਾਡੀ ਮਾਂ ਬੋਲੀ ਪੰਜਾਬੀ ਸਾਡੀ ਜਿੰਦ ਹੈ। ਸਿੱਖ ਇੱਕ ਵੱਖਰੀ ਕੌਮ ਹੈ, ਸਾਡੀ ਰਹਿਣੀ ਬਹਿਣੀ ਵੱਖਰੀ ਹੈ, ਸਾਡਾ ਜੀਵਨ ਜਿਉਣ ਦਾ ਢੰਗ ਵੱਖਰਾ ਹੈ, ਸਾਡਾ ਪੰਥ ਵੱਖਰਾ ਹੈ। ਸਭ ਤੋਂ ਉੱਤਮ ਤੇ ਸਭ ਤੋਂ ਸ੍ਰੇਸ਼ਟ ਗੱਲ ਕਿ ਸਾਡਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਜਿਹੜੀ ਵਿਚਾਰਧਾਰਾ ਹੈ, ਉਹ ਦੁਨੀਆ ਵਿੱਚ ਸਭ ਤੋਂ ਵੱਖਰੀ ਹੈ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜ਼ਰੂਰ ਜਿਹੜੀ ਅਸੈਂਬਲੀ ਦੇ ਵਿੱਚ ਇਹ ਗੱਲ ਚੁੱਕੋ, ਤਾਂ ਕਿ ਜੰਮੂ ਕਸ਼ਮੀਰ ਦੀ ਧਰਤੀ ਦੇ ਵਿੱਚੋਂ ਵਾਪਸ ਸਾਡੀ ਜਿਹੜੀ ਹੈ ਮਾਂ ਬੋਲੀ ਪੰਜਾਬੀ ਆਫੀਸ਼ੀਅਲ ਲੈਂਗੁਏਜ ਦੇ ਵਿੱਚ ਦਰਜ ਕੀਤੀ ਜਾਵੇ। ਸੋ ਅੰਤ ਦੇ ਵਿੱਚ ਮੈਂ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਤਨੀ ਕੁ ਬੇਨਤੀ ਪ੍ਰਵਾਨ, ਭੁੱਲ ਗਲਤੀ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।